ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਅਲਸੀ ਦੇ ਲੱਡੂਆਂ ਬਾਰੇ। ਸੋ ਅੱਜ ਆਪਾਂ ਨੇ ਬਣਾਏ ਆ ਜੀ ਅਲਸੀ ਦੇ ਲੱਡੂ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਜੀ ਜਿਹੜੇ ਜਿਹੜੇ ਤਰੀਕੇ ਨਾਲ ਆਪਾਂ ਨੇ ਇਹ ਬਣਾਏ ਆ, ਜਿਹੜਾ ਜਿਹੜਾ ਸਮਾਨ ਲਿਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਸਾਡਾ ਜਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਸਪੋਰਟ ਕਰਦੇ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਸਰਦੀਆਂ ਦੀ ਸੌਗਾਤ, ਸਰਦੀਆਂ ਲਈ ਸਪੈਸ਼ਲ ਅਲਸੀ ਦੇ ਲੱਡੂ। ਤੁਸੀਂ ਇਹ ਲੱਡੂ, ਠੀਕ ਹੈ ਜੀ, ਸਰਦੀਆਂ ਦੇ ਵਿੱਚ ਜਾਂ ਸਵੇਰੇ ਜਾਂ ਸ਼ਾਮ ਦੁੱਧ ਨਾਲ ਇੱਕ ਲੱਡੂ ਰੋਜ਼ ਖਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਵੀ ਜਰੂਰ ਕਰਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਅਲਸੀ ਦੇ ਬਹੁਤ ਹੀ ਵਧੀਆ ਲੱਡੂ। ਤੇ ਲਓ ਜੀ, ਅਲਸੀ ਦੇ ਲੱਡੂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਆ ਅਲਸੀ, ਜਿਹੜੀ ਕਿ ਤੁਸੀਂ ਦੀ ਦੁਕਾਨ ਤੋਂ ਲਿਆ ਸਕਦੇ ਹੋ। ਚਾਰ ਸੌ ਗ੍ਰਾਮ ਆਪਾਂ ਨੇ ਇੱਥੇ ਅਲਸੀ ਲਿੱਤੀ ਆ, ਠੀਕ ਹੈ ਜੀ। ਅਲਸੀ ਹੈ ਜਿਹੜੀ ਆਪਾਂ ਨੇ ਸਾਫ਼ ਕਰ ਲਈ ਆ। ਕਈ ਵਾਰ ਅਲਸੀ ਦੇ ਵਿੱਚ ਮਾੜਾ ਮੋਟਾ ਕੋਈ ਕੰਕਰੀਟ ਵਗੈਰਾ ਹੁੰਦੇ ਹੋ, ਤੁਸੀਂ ਇੱਕ ਵਾਰ ਇਹਨੂੰ ਸਾਫ਼ ਜ਼ਰੂਰ ਕਰ ਲਿਓ, ਯਾਨੀ ਚੁਗ ਲਿਓ ਇਹਨੂੰ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਅਲਸੀ ਆ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਅਲਸੀ ਭੁੰਨਣ ਵਾਸਤੇ ਆਪਾਂ ਨੇ ਇੱਕ ਕੜਾਹੀ ਲੈ ਲੈਣੀ ਆ ਤੇ ਉਹਦੇ ਵਿੱਚ ਆਪਾਂ ਅਲਸੀ ਨੂੰ, ਠੀਕ ਹੈ ਜੀ, ਪਾ ਲਾਂਗੇ, ਯਾਨੀ ਅਲਸੀ ਦੇ ਬੀਜਾਂ ਨੂੰ। ਤੇ ਹੁਣ ਆਪਾਂ ਇਹਦੀ ਭੁਨਾਈ ਸਟਾਰਟ ਕਰ ਦੂੰਗੇ। ਤੇ ਲਓ ਜੀ, ਚੰਗੀ ਤਰ੍ਹਾਂ ਆਪਾਂ ਨੇ ਇਹ ਭੁੰਨਣੀ ਆ ਜਦੋਂ ਤੱਕ ਇਹ ਐਨ ਭੁੰਨ ਨਹੀਂ ਹੋ ਜਾਂਦੀ। ਤੇ ਲਓ ਜੀ, ਅਲਸੀ ਭੁੰਨਦਿਆਂ ਨੂੰ ਆਪਾਂ ਨੂੰ ਚਾਰ ਪੰਜ ਮਿੰਟ ਹੋ ਚੁੱਕੇ ਆ ਜੀ, ਠੀਕ ਹੈ ਜੀ। ਤੇ ਸੇਕ ਆ ਜਿਹੜਾ ਆਪਾਂ ਨੇ ਮੀਡੀਅਮ ਰੱਖਿਆ ਵਾ ਏ। ਹੁਣ ਦੇਖੋ ਇਹ ਇਹ 'ਚੋਂ ਆਵਾਜ਼ ਆਉਣ ਲੱਗ ਗਈ, ਠੀਕ ਹੈ ਜੀ। ਜਦੋਂ ਇੱਦਾਂ ਦੀ ਆਵਾਜ਼ ਆਉਣ ਲੱਗ ਜਾਵੇ ਫਿਰ ਸੇਕ ਆ ਜਿਹੜਾ ਤੁਸੀਂ ਘਟਾ ਲੈਣਾ ਹੈ, ਠੀਕ ਹੈ। ਸੇਕ ਨੂੰ ਜਾਣੀ ਘੱਟ ਕਰ ਲਿਓ। ਤੇ ਆਪਾਂ ਨੇ ਟੋਟਲ ਇਹ ਸੱਤ ਅੱਠ ਮਿੰਟ ਭੁੰਨਣੇ ਆ, ਠੀਕ ਹੈ ਜੀ। ਸੱਤ ਅੱਠ ਮਿੰਟ 'ਚ ਇਹ ਐਨ ਵਧੀਆ ਭੁੰਨ ਹੋ ਜਾਊਗੇ। ਜੇ ਜ਼ਿਆਦਾ ਭੁੰਨੂਗੇ ਫਿਰ ਜ਼ਿਆਦਾ ਲਾਲ ਹੋ ਜੂਗੀ, ਠੀਕ ਹੈ ਜੀ। ਫਿਰ ਜੇ ਲੱਡੂ ਬਣਾਉਂਗੇ ਜਿਹੜੇ ਆਪਾਂ, ਉਹ ਜ਼ਿਆਦਾ ਕੌੜੇ ਕੌੜੇ ਜਿਹੇ ਲੱਗੂਗੇ। ਇਸ ਕਰਕੇ ਆਪਾਂ ਨੇ ਇਹ ਚਾਰ ਪੰਜ ਮਿੰਟ ਪਹਿਲਾਂ ਫੁੱਲ ਸੇਕ ਪਰ ਭੁੰਨਣੀ ਆ ਤੇ ਤਿੰਨ ਚਾਰ ਮਿੰਟ ਆਪਾਂ ਨੇ ਭੁੰਨਣੀ ਆ ਫਿਰ ਇਹ ਨਾਰਮਲ ਸੇਕ ਪਰ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਭੁੰਨ ਲੈਂਦੇ ਆਪਾਂ। ਉਸ ਤੋਂ ਬਾਅਦ ਆਪਾਂ ਇਹਨੂੰ ਕੱਢਾਂਗੇ ਕਿਸੇ ਬਰਤਨ 'ਚ। ਤੇ ਇੱਕ ਗੱਲ ਦਾ ਖਿਆਲ ਤੁਸੀਂ ਹੋਰ ਰੱਖਣਾ, ਜਦੋਂ ਵੀ ਇਹ ਭੁੰਨਣੀ ਆ, ਠੀਕ ਹੈ ਜੀ, ਲਗਾਤਾਰ ਇਹ 'ਚ ਆਪਾਂ ਨੇ ਕਰਛੀ ਪਲਟਾ ਜੋ ਵੀ ਤੁਹਾਡੇ ਕੋਲ ਹੋਇਆ, ਠੀਕ ਹੈ ਜੀ, ਕਿਉਂਕਿ ਲਗਾਤਾਰ ਇਹਨੂੰ ਉੱਪਰ ਥੱਲੇ ਕਰੀ ਜਾਇਓ। ਜੇ ਨਹੀਂ ਇੱਦਾਂ ਹਿਲਾਉਂਗੇ ਤਾਂ ਇਹ ਇੱਕ ਸਾਈਡ 'ਤੇ ਪੱਕ ਜੂਗੇ, ਠੀਕ ਹੈ ਜੀ, ਫਿਰ ਇੱਕ ਸਾਈਡ 'ਤੇ ਕੱਚੇ ਰਹਿ ਜਾਊਗੇ। ਤੇ ਲਓ ਜੀ, ਅਲਸੀ ਆਪਣੀ ਭੁੰਨ ਚੁੱਕੀ ਹੈ ਜੀ। ਹੁਣ ਆਪਾਂ ਗੈਸ ਕਰਦੇ ਹਾਂ ਬੰਦ ਤੇ ਇਹਨੂੰ ਕੱਢ ਲੈਂਦੇ ਹਾਂ ਕਿਸੇ ਟਰੇ 'ਚ। ਤੇ ਲਓ ਜੀ, ਅਲਸੀ ਆਪਾਂ ਨੇ ਐਦਾਂ ਦੇ ਕਿਸੇ ਖੁੱਲ੍ਹੇ ਬਰਤਨ 'ਚ ਕੱਢ ਲੈਣੀ ਆ, ਕਿਉਂਕਿ ਜੇ ਆਪਾਂ ਕੜਾਹੀ ਦੇ ਵਿੱਚ ਇਹਨੂੰ ਛੱਡੂਗੇ ਤਾਂ ਕੜਾਹੀ ਗਰਮ ਹੁੰਦੀ ਆ, ਠੀਕ ਆ ਜੀ, ਇਹ ਜ਼ਿਆਦਾ ਜਲ ਜੂਗੀ। ਤੇ ਲਓ ਜੀ, ਇਹਨੂੰ ਥੋੜ੍ਹੀ ਜਿਹੀ ਠੰਡੀ ਹੋਣ ਦਿੰਦੇ ਆਪਾਂ।
ਤੇ ਲਓ ਜੀ, ਜਦੋਂ ਤੱਕ ਆਪਣੀ ਅਲਸੀ ਠੰਡੀ ਹੁੰਦੀ ਆ, ਆਪਾਂ ਥੋੜ੍ਹੇ ਜਿਹੇ ਮਖਾਣੇ ਆ ਜਿਹੜੇ ਉਹ ਭੁੰਨ ਲੈਂਦੇ ਆ, ਠੀਕ ਹੈ ਜੀ। ਤੁਸੀਂ ਇਹਦੇ ਵਿੱਚ ਘੀ ਵੀ ਪਾ ਸਕਦੇ ਹੋ, ਪਰ ਮੈਂ ਘੀ ਤੇ ਬਗੈਰੇ ਭੁੰਨ ਰਿਹਾ ਏ। ਤੇ ਲਓ ਜੀ, ਥੋੜ੍ਹੇ ਜਿਹੇ ਆਪਾਂ ਅੱਧੀ ਕੁ ਕੌਲੀ ਮਖਾਣਿਆਂ ਦੀ ਜਿਹੜੀ ਉਹ ਭੁੰਨ ਲੂੰਗੇ। ਤੇ ਲਓ ਜੀ, ਆਪਣੇ ਮਖਾਣੇ ਵੀ ਜਿਹੜੇ ਉਹ ਭੁੰਨੇ ਗਏ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਦੇਸੀ ਘੀ। ਤੇ ਜਦੋਂ ਘੀ ਆਪਣਾ ਗਰਮ ਹੋ ਗਿਆ, ਫਿਰ ਮੈਂ ਲਊਂਗਾ, ਠੀਕ ਹੈ ਜੀ, ਗੂੰਦ। ਇਹਨੂੰ ਘੀ ਵਾਲਾ ਗੂੰਦ ਕਹਿ ਦਿੰਦੇ ਆ, ਠੀਕ ਹੈ ਜੀ। ਕਰਿਆਨੇ ਦੀ ਦੁਕਾਨ ਤੋਂ ਇਹ ਵੀ ਮਿਲ ਜਾਂਦਾ ਹੈ। ਤੇ ਆਪਾਂ ਇਹ ਵੀ ਭੁੰਨ ਲੂੰਗੇ। ਤੇ ਮੈਂ ਪਾ ਰਿਹਾ ਇਹਦੇ ਵਿੱਚ ਪੰਜਾਹ ਗ੍ਰਾਮ ਗੂੰਦ, ਠੀਕ ਹੈ ਜੀ। ਤੁਸੀਂ ਵੱਧ ਘੱਟ ਵੀ ਪਾ ਸਕਦੇ ਹੋ। ਤੇ ਲਓ ਜੀ, ਕਿੰਨਾ ਵਧੀਆ ਆਪਣਾ ਗੂੰਦ ਆ ਜਿਹੜਾ ਫੁੱਲ ਗਿਆ। ਜਦੋਂ ਇੱਦਾਂ ਦਾ ਇਹ ਹੋ ਗਿਆ, ਫਿਰ ਆਪਾਂ ਇਹਨੂੰ ਕੱਢ ਲਾਂਗੇ ਪਲੇਟ ਦੇ ਵਿੱਚ, ਠੀਕ ਹੈ ਜੀ। ਇਸ ਤਰੀਕੇ ਦਾ ਕਰਕੇ, ਜ਼ਿਆਦਾ ਲਾਲ ਨਹੀਂ ਇਹ ਕਰਨਾ। ਤੇ ਲਓ ਜੀ, ਗੂੰਦ ਵੀ ਆਪਣਾ ਜਿਹੜਾ ਉਹ ਭੁੰਨਿਆ ਗਿਆ। ਤੇ ਲਓ ਜੀ, ਪੰਜਾਹ ਗ੍ਰਾਮ ਆਪਾਂ ਨੇ ਗੂੰਦ ਲਿਆ, ਠੀਕ ਹੈ ਜੀ। ਆਪਣਾ ਗੂੰਦ ਵੀ ਜਿਹੜਾ ਉਹ ਵੀ ਐਨ ਭੁੰਨ ਹੋ ਗਿਆ। ਤੇ ਥੋੜ੍ਹੇ ਜਿਹੇ ਭੁੰਨਾਂਗੇ ਆਪਾਂ ਬਦਾਮ, ਠੀਕ ਹੈ ਜੀ। ਬਦਾਮਾਂ ਦੀ ਜਗ੍ਹਾ ਤੁਸੀਂ ਕਾਜੂ ਵੀ ਲੈ ਸਕਦੇ ਹੋ ਜਾਂ ਅਖਰੋਟਾਂ ਦੀ ਗਿਰੀ ਵੀ ਲੈ ਸਕਦੇ ਹੋ। ਲਓ ਜੀ, ਆਪਾਂ ਨੇ ਥੋੜ੍ਹੇ ਜਿਹੇ ਜਿਹੜੇ ਬਦਾਮ ਇਹਦੇ ਵਿੱਚ ਪਾ ਲਏ ਆ। ਬਦਾਮ ਮੈਂ ਇਸ ਕਰਕੇ ਪਾ ਰਿਹਾ, ਜਿਹੜੀ ਅਲਸੀ ਹੁੰਦੀ ਆ, ਠੀਕ ਹੈ ਜੀ, ਉਹ ਥੋੜ੍ਹੀ ਜਿਹੀ ਕੌੜੀ ਹੁੰਦੀ ਆ। ਮਖਾਣੇ ਅਤੇ ਬਦਾਮਾਂ ਨਾਲ ਜਿਹੜਾ ਟੇਸਟ ਹੈ ਥੋੜ੍ਹਾ ਜਿਹਾ ਉਹਦਾ ਵਧੀਆ ਹੋ ਜਾਊਗਾ, ਠੀਕ ਹੈ ਜੀ। ਤੁਸੀਂ ਇਹਦੇ ਵਿੱਚ ਕਾਜੂ ਵੀ ਪਾ ਸਕਦੇ ਹੋ ਥੋੜ੍ਹੇ ਬਹੁਤੇ। ਅਤੇ ਲਓ ਜੀ, ਥੋੜ੍ਹੇ ਜਿਹੇ ਆਪਾਂ ਜਿਹੜੇ ਬਦਾਮ ਹੈ ਉਹ ਭੁੰਨ ਲੂੰਗੇ। ਉਸ ਤੋਂ ਬਾਅਦ ਇਹਨੂੰ ਆਪਾਂ ਕੱਢ ਲਾਂਗੇ ਮਖਾਣਿਆਂ ਦੇ ਵਿੱਚ। ਅਤੇ ਲਓ ਜੀ, ਆਪਣੇ ਬਦਾਮ ਵੀ ਜਿਹੜੇ ਉਹ ਭੁੰਨੇ ਗਏ ਚੰਗੀ ਤਰ੍ਹਾਂ। ਅਤੇ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਘੀ ਆਪਾਂ ਹੋਰ ਪਾਉਂਗੇ। ਅਤੇ ਐਸੇ ਘੀ ਦੇ ਵਿੱਚ ਆਪਾਂ ਦੋ ਤਿੰਨ ਚਮਚੇ ਜਿਹੜੇ ਆਪਾਂ ਨੇ ਬੇਸਣ ਦੇ ਪਾ ਲੈਣੇ ਆ, ਠੀਕ ਹੈ ਜੀ। ਮੰਨ ਲਓ ਦੋ ਤਿੰਨ ਚਮਚੇ ਆਪਾਂ ਬੇਸਣ ਦੇ ਭੁੰਨੂਗੇ। ਬੇਸਣ ਪਾਉਣ ਨਾਲ ਕਿਆ ਹੁੰਦਾ, ਜਿਹੜੀ ਆਪਾਂ ਲੱਡੂ ਬਣਾਉਂਗੇ, ਠੀਕ ਹੈ ਜੀ, ਇਹਦੇ ਅਲਸੀ ਦੇ, ਉਹਨਾਂ ਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਆਊਗਾ। ਅਤੇ ਇੱਕ ਲੱਡੂ ਆ ਜਿਹੜੇ ਬਿਲਕੁਲ ਵੀ ਕੌੜੇ ਨਹੀਂ ਲੱਗੂਗੇ, ਠੀਕ ਹੈ ਜੀ। ਯਾਨੀ ਬੇਸਣ ਹੈ ਜਿਹੜਾ ਅਲਸੀ ਦੇ ਲੱਡੂਆਂ ਦਾ ਮੰਨ ਲਓ ਬੇਸ ਸਮਝ ਲਓ, ਯਾਨੀ ਬੇਸ ਬਣ ਜਾਊਗਾ। ਬੇਸਣ ਦੀ ਜਗ੍ਹਾ ਤੁਸੀਂ ਕਣਕ ਦਾ ਆਟਾ ਵੀ ਪਾ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਡੇ ਕੋਲ ਬੇਸਣ ਨਾ ਅਵੇਲੇਬਲ ਹੋਇਆ ਤਾਂ ਤੁਸੀਂ ਕਣਕ ਦਾ ਆਟਾ ਯੂਜ਼ ਕਰ ਲਿਓ। ਅਤੇ ਲਓ ਜੀ, ਆਪਾਂ ਇਹਨੂੰ ਭੁੰਨ ਲੈਂਦੇ ਹਾਂ ਤਿੰਨ ਚਾਰ ਮਿੰਟ, ਜਿਹੜਾ ਬੇਸਣ ਦਾ ਕੱਚਾਪਨ ਹੈ ਉਹ ਚੱਕ ਹੋ ਜਾਊ। ਅਤੇ ਲਓ ਜੀ, ਬੇਸਣ ਜਿਹੜਾ ਭੁੰਨਿਆ ਗਿਆ, ਗੈਸ ਨੂੰ ਕਰਦੇ ਹਾਂ ਬੰਦ। ਅਤੇ ਬੇਸਣ ਜਿਹੜਾ ਥੋੜ੍ਹਾ ਜਿਹਾ ਠੰਡਾ ਕਰ ਲਿਓ, ਠੀਕ ਹੈ ਜੀ, ਕਿਉਂਕਿ ਕੜਾਹੀ ਆਪਣੀ ਗਰਮ ਹੋਊਗੀ। ਜੇ ਆਪਾਂ ਨੇ ਬੇਸਣ ਨਾ ਠੰਡਾ ਕਰਿਆ ਤਾਂ ਇਹ ਜਲ ਜਾਊਗਾ। ਅਤੇ ਲਓ ਜੀ, ਬੇਸਣ ਜਿਹੜਾ ਆਪਣਾ ਭੁੰਨਿਆ ਗਿਆ। ਅਤੇ ਲਓ ਜੀ, ਹੁਣ ਚਾਹੀਦੀ ਆਪਾਂ ਨੂੰ ਮਿਕਸੀ, ਠੀਕ ਹੈ ਜੀ। ਮਿਕਸੀ ਦੇ ਜੱਗ ਵਿੱਚ ਸਭ ਤੋਂ ਪਹਿਲਾਂ ਠੀਕ ਹੈ ਜੀ, ਜਿਹੜੀ ਅਲਸੀ ਹੈ ਇਹਦਾ ਆਪਾਂ ਇਹਨੂੰ ਗ੍ਰਾਈਂਡ ਕਰ ਲੂੰਗੇ, ਯਾਨੀ ਪਾਊਡਰ ਬਣਾ ਲੂੰਗੇ।
ਜਿਹੜਾ ਤੁਸੀਂ ਜ਼ਿਆਦਾ ਬਰੀਕ ਨਹੀਂ ਬਣਾਉਣਾ ਹੈਗਾ, ਠੀਕ ਹੈ ਜੀ, ਬਿਲਕੁਲ ਫਾਈਨ ਨਹੀਂ ਕਰਨਾ ਹੈਗਾ, ਹਲਕਾ ਜਿਹਾ ਆਪਾਂ ਇਹਨੂੰ ਦਰਦਰਾ ਰੱਖੋਗੇ, ਇਸ ਤਰੀਕੇ ਦਾ ਬਣਾਉਂਗੇ, ਠੀਕ ਹੈ ਜੀ। ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ। ਤੇ ਇਹ ਪਾਊਡਰ ਨੂੰ ਹੁਣ ਆਪਾਂ ਚੱਕ ਚੱਕ ਕੇ ਜਿਹੜਾ ਆਪਾਂ ਨੇ ਬੇਸਣ ਭੁੰਨਿਆ, ਠੀਕ ਹੈ ਜੀ, ਇਹਦੇ ਵਿੱਚ ਪਾ ਲਾਂਗੇ ਸਾਰੇ ਨੂੰ, ਯਾਨੀ ਇੱਕ ਜਗ੍ਹਾ ਇਕੱਠਾ ਕਰ ਲਵਾਂਗੇ ਇਹਨੂੰ। ਤੇ ਲਓ ਜੀ, ਇਹਨੂੰ ਹੁਣ ਸਾਰੇ ਨੂੰ ਪੀਸ ਲੈਂਦੇ ਆਪਾਂ। ਤੇ ਲਓ ਜੀ, ਅਲਸੀ ਆਪਣੀ ਪੀਸੀ ਗਈ। ਹੁਣ ਆਪਾਂ ਬਦਾਮ ਤੇ ਮਖਾਣੇ ਪੀਸ ਲੈਂਦੇ ਹਾਂ। ਤੇ ਆ ਲਓ ਜੀ, ਆਪਣੇ ਮਖਾਣੇ ਤੇ ਬਦਾਮ ਹੈ ਜਿਹੜੇ ਉਹ ਵੀ ਪੀਸੇ ਗਏ। ਇਹ ਥੋੜ੍ਹੇ ਜਿਹੇ ਮੈਂ ਬਰੀਕ ਪੀਸੇ ਆ, ਠੀਕ ਆ ਜੀ। ਜੇ ਤੁਹਾਨੂੰ ਦਰਦਰੇ ਜਿਹੇ ਪਸੰਦ ਹੋਏ ਤਾਂ ਤੁਸੀਂ ਥੋੜ੍ਹੇ ਜਿਹੇ ਦਰਦਰੇ ਜਿਹੇ ਰੱਖ ਲਿਓ, ਪਰ ਮੈਨੂੰ ਥੋੜ੍ਹੇ ਜਿਹੇ, ਠੀਕ ਹੈ ਜੀ, ਫਾਈਨ ਪਸੰਦ ਆ ਇਹ ਬਿਲਕੁਲ, ਤੇ ਇਸ ਕਰਕੇ ਮੈਂ ਬਿਲਕੁਲ ਫਾਈਨ ਪਾਊਡਰ ਤਿਆਰ ਕਰ ਲਿਆ ਇਹਨਾਂ ਦਾ। ਇਹਨੂੰ ਵੀ ਆਪਾਂ ਸਾਰਾ ਇੱਕ ਜਗ੍ਹਾ ਇਕੱਠਾ ਕਰ ਲੈਂਦੇ ਹਾਂ। ਤੇ ਲਓ ਜੀ, ਆਪਣਾ ਗੋਂਦ ਵੀ ਥੋੜ੍ਹਾ ਜਿਹਾ ਆਪਾਂ ਨੇ ਦਰਦਰਾ ਜਿਹਾ ਕਰ ਲਿਆ ਤੇ ਇਹਨੂੰ ਵੀ ਕਰ ਲੈਂਦੇ ਹਾਂ ਵਿੱਚੇ ਮਿਕਸ ਇਹਦੇ। ਤੇ ਲਓ ਜੀ, ਆਪਣਾ ਲੱਡੂਆਂ ਦਾ ਜਿਹੜਾ ਬੇਸ ਹੈ ਉਹ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਐਡ ਕਰਾਂਗੇ, ਠੀਕ ਹੈ ਜੀ, ਕੋਕੋਨਟ। ਇਹ ਮੈਂ ਸਾਬਤਾ ਕੋਕੋਨਟ ਲਿਆ ਤਾ ਤੇ ਉਹਨੂੰ ਆਪਾਂ ਨੇ ਇੱਦਾਂ ਦਾ ਕੋਈ ਬਰੀਕ ਕੱਦੂਕਾਸ ਲੈ ਕੇ, ਠੀਕ ਹੈ ਜੀ, ਕੱਦੂਕਾਸ ਕਰਕੇ ਇਹਦੇ 'ਚ ਪਾ ਲਿਓ, ਜਾਂ ਫਿਰ ਤੁਸੀਂ ਨਾਰੀਅਲ ਦਾ ਜਿਹੜਾ ਬੁਰਾਦਾ ਆਉਂਦਾ, ਠੀਕ ਹੈ ਜੀ, ਕੋਕੋਨਟ ਬੁਰਾਦਾ ਆਉਂਦਾ, ਦੋ ਤਿੰਨ ਚਮਚ ਉਹ ਪਾ ਲਿਓ। ਇਹ ਨਾਲ ਵੀ ਫਲੇਵਰ ਹੈ ਜਿਹੜਾ ਬਹੁਤ ਵਧੀਆ ਹੁੰਦਾ ਇਹਦਾ। ਤੇ ਲਓ ਜੀ, ਹੁਣ ਵਾਰੀ ਆਉਂਦੀ ਆ ਮਿੱਠੇ ਦੀ, ਯਾਨੀ ਕਿ ਗੁੜ ਦੀ, ਠੀਕ ਹੈ ਜੀ। ਮੈਂ ਪਾ ਰਿਹਾ ਇਹਦੇ ਵਿੱਚ ਦੇਸੀ ਗੁੜ ਹੈ, ਇਹ ਕਲਾੜੀ ਤੋਂ ਲਿਆਂਤਾ ਹੋਇਆ। ਤੇ ਜੇ ਤੁਹਾਨੂੰ ਗੁੜ ਨਹੀਂ ਪਸੰਦ ਤਾਂ ਤੁਸੀਂ ਇਹਦੇ ਵਿੱਚ ਦੇਸੀ ਖੰਡ ਪਾ ਲਿਓ। ਮੈਨੂੰ ਗੁੜ ਦਾ ਟੇਸਟ ਵਧੀਆ ਲੱਗਦਾ, ਇਸ ਕਰਕੇ ਮੈਂ ਗੁੜ ਪਾਉਂਗਾ। ਤੁਸੀਂ ਵੀ ਹੋ ਸਕੇ ਤਾਂ ਗੁੜ 'ਚ ਬਣਾਇਓ। ਤੇ ਲਓ ਜੀ, ਗੁੜ ਨੂੰ ਥੋੜ੍ਹਾ ਜਿਹਾ ਆਪਾਂ ਬਰੀਕ ਕਰ ਲੂੰਗੇ, ਠੀਕ ਹੈ ਜੀ, ਜਿਹੜੀ ਇਹਨੂੰ ਭੰਨ ਲੂੰਗੇ, ਆਪਾਂ ਨੂੰ ਮੈਲਟ ਕਰਨ ਦੇ ਵਿੱਚ ਇਹ ਕੰਮ ਸੁਖਾਲਾ ਹੋ ਜਾਊਗਾ ਫਿਰ। ਲਓ ਜੀ, ਥੋੜ੍ਹਾ ਜਿਹਾ ਇਹਨੂੰ ਬਰੀਕ ਕਰ ਲੈਂਦੇ ਹਾਂ। ਤੇ ਲਓ ਜੀ, ਗੁੜ ਆ ਜਿਹੜਾ ਆਪਾਂ ਨੇ ਬਰੀਕ ਕਰ ਲਿਆ ਬਿਲਕੁਲ ਜਮਾਂ ਹੀ। ਸੋ ਇਸ ਤਰੀਕੇ ਦਾ ਗੁੜ ਆ ਜਿਹੜਾ ਤੁਸੀਂ ਕਰ ਲਿਓ। ਤੇ ਗੁੜ ਦਾ ਜਿਹੜਾ weight ਹੈਗਾ ਪੰਜ ਸੌ ਗ੍ਰਾਮ। ਜੇ ਤੁਸੀਂ ਮਿੱਠਾ ਘੱਟ ਖਾਂਦੇ ਹੋ ਤਾਂ ਤੁਸੀਂ ਤਿੰਨ ਸੌ ਗ੍ਰਾਮ ਮਿੱਠਾ ਵੀ ਪਾ ਸਕਦੇ ਹੋ, ਯਾਨੀ ਤਿੰਨ ਸੌ ਗ੍ਰਾਮ ਵੀ ਗੁੜ ਪਾ ਸਕਦੇ ਹੋ, ਸਾਢੇ ਤਿੰਨ ਸੌ ਗ੍ਰਾਮ ਵੀ ਪਾ ਸਕਦੇ ਹੋ, ਚਾਰ ਸੌ ਗ੍ਰਾਮ ਵੀ ਪਾ ਸਕਦੇ ਹੋ। ਪਰ ਮੈਨੂੰ ਮਿੱਠਾ ਥੋੜ੍ਹਾ ਜ਼ਿਆਦਾ ਪਸੰਦ ਹੈ, ਇਸ ਕਰਕੇ ਮੈਂ ਜਿਹੜਾ ਪੰਜ ਸੌ ਗ੍ਰਾਮ ਮਿੱਠਾ ਪਾ ਰਿਹਾ। ਤੇ ਤੁਸੀਂ ਆਪਣੇ ਟੇਸਟ ਅਕੋਰਡਿੰਗ ਆ ਜਿਹੜਾ ਉਹ ਮਿੱਠੇ ਦੀ ਕੁਆਂਟਿਟੀ ਘੱਟ ਵੱਧ ਕਰ ਸਕਦੇ ਹੋ। ਤੇ ਲਓ ਜੀ, ਇੱਕ ਫਰਾਈ ਬਿੱਲ ਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਲੈਣਾ ਹੈ। ਪਾਣੀ ਜ਼ਿਆਦਾ ਨਹੀਂ ਪਾਉਣਾ, ਨੋਰਮਲ ਜਿਹਾ ਪਾਣੀ ਪਾ ਕੇ ਜਿਹੜਾ ਗੁੜ ਹੈ ਹੁਣ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਗੁੜ ਨੂੰ ਖੋਰਨਾ ਹੈ ਜਦੋਂ ਤੱਕ ਕਿ ਇਹ ਬਿਲਕੁਲ ਐਨ ਖੁਰ ਨਹੀਂ ਜਾਂਦਾ, ਠੀਕ ਹੈ ਜੀ। ਤੇ ਸੇਕ ਰੱਖਿਓ ਘੱਟ। ਤੇ ਲਓ ਜੀ, ਗੁੜ ਖੋਰਨ ਨੂੰ ਜਿਹੜਾ ਤੁਹਾਨੂੰ ਤੇ ਗੁੜ ਖੋਰਨ ਨੂੰ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗੂਗਾ, ਠੀਕ ਹੈ ਜੀ। ਤੇ ਗੁੜ ਦੀ ਉਹ ਸਾਰੀ ਕਮਾਲ ਹੈ। ਜੇ ਮੰਨ ਲਓ ਆਪਣਾ ਗੁੜ ਹੈ ਜ਼ਿਆਦਾ ਮਿੱਠਾ ਤੇਜ਼ ਹੋ ਗਿਆ, ਠੀਕ ਹੈ ਜੀ, ਤਾਰ ਤੂਰ ਵਾਲਾ ਬਣ ਗਿਆ, ਫਿਰ ਲੱਡੂ ਆ ਜਿਹੜੇ ਆਪਣੇ ਕੈੜੇ ਹੋ ਜਾਣਗੇ। ਤੇ ਗੁੜ ਹੈ ਜਿਹੜਾ ਆਪਾਂ ਨੇ ਉਹ ਬਹੁਤ ਪਿਆਰ ਨਾਲ ਖੋਰਨਾ, ਠੀਕ ਹੈ ਜੀ, ਬਿਲਕੁਲ ਮੈਲਟ ਕਰ ਲੈਣਾ ਆਪਾਂ ਨੇ ਹੌਲੀ ਹੌਲੀ ਇਹ। ਤੇ ਮੈਲਟ ਕਰਨ ਨੂੰ ਇਹਨੂੰ ਅੱਠ ਤੋਂ ਦਸ ਮਿੰਟ ਜਿਹੜੇ ਲੱਗ ਸਕਦੇ ਆ, ਠੀਕ ਆ ਜੀ। ਤੇ ਲਓ ਜੀ, ਮਿਲਦੇ ਆ ਫਿਰ ਆਪਾਂ ਜਦੋਂ ਆਪਣਾ ਗੁੜ ਆ ਜਿਹੜਾ ਸਾਰਾ ਮੈਲਟ ਹੋ ਗਿਆ ਤੇ ਬਿਲਕੁਲ ਮੱਠੀ ਆਂਚ ਪਰ ਆਪਾਂ ਨੇ ਇਹ ਮੈਲਟ ਕਰ ਲੈਣਾ ਹੈ। ਤੇ ਲਓ ਜੀ, ਗੁੜ ਆ ਜਿਹੜਾ ਆਪਣਾ ਮੈਲਟ ਹੋ ਚੁੱਕਿਆ ਬਿਲਕੁਲ। ਤੇ ਜਦੋਂ ਇਹ ਮੈਲਟ ਹੋ ਗਿਆ, ਠੀਕ ਹੈ ਜੀ, ਨਾਲ ਲੱਗਦੀ ਉਹ ਆਪਾਂ ਨੇ ਇਹ ਆਪਣਾ ਜਿਹੜਾ ਆਪਾਂ ਨੇ ਮਟੀਰੀਅਲ ਬਣਾਇਆ ਉਹਦੇ ਵਿੱਚ ਪਾ ਲੈਣਾ ਤੇ ਇਹਨੂੰ ਪਕਾਉਣਾ ਨਹੀਂ ਹੈਗਾ, ਠੀਕ ਹੈ ਜੀ। ਜੇ ਇਹਨੂੰ ਪਕਾਉਂਗੇ ਫਿਰ ਲੱਡੂ ਆ ਜਿਹੜੇ ਆਪਣੇ ਕੈੜੇ ਹੋ ਜੂਗੇ। ਇਸ ਕਰਕੇ ਗੁੜ ਜਦੋਂ ਵੀ ਆਪਣਾ ਮੈਲਟ ਹੋ ਗਿਆ, ਠੀਕ ਹੈ ਜੀ, ਨਾਲ ਲੱਗਦੀ ਆਪਾਂ ਨੇ ਆਪਣੇ ਮਟੀਰੀਅਲ ਦੇ ਵਿੱਚ ਇਹ ਪਾ ਲੈਣਾ ਹੈ। ਤੇ ਜਦੋਂ ਵੀ ਗੁੜ ਆਪਾਂ ਨੇ ਪਾਉਣਾ ਹੈ, ਤੁਸੀਂ ਇੱਦਾਂ ਦੀ ਕੋਈ ਛਾਣਨੀ ਲੈ ਲਿਓ, ਠੀਕ ਹੈ ਜੀ, ਤੇ ਗੁੜ ਆ ਜਿਹੜਾ ਛਾਣਨੀ ਦੇ ਵਿੱਚ ਨੂੰ ਕੱਢ ਲਿਓ, ਕਿਉਂਕਿ ਕਈ ਵਾਰ ਗੁੜ ਬਣਾਉਂਦੇ ਟਾਈਮ, ਠੀਕ ਹੈ ਜੀ, ਗੁੜ ਦੇ ਵਿੱਚ ਕੋਈ ਡੱਕਾ ਡੁੱਕਾ ਜਾਂ ਮਾੜੀ ਮੋਟੀ ਡਸਟ ਡੁਸਟ ਜਿਹੜੀ ਆ ਜਾਂਦੀ ਆ। ਵੈਸੇ ਜੇ ਗੁੜ ਸਾਫ਼ ਹੋਵੇ ਤਾਂ ਕੋਈ ਗੱਲ ਨਹੀਂ, ਪਰ ਫਿਰ ਵੀ ਤੁਸੀਂ ਇੱਕ ਵਾਰ ਇਹਨੂੰ, ਠੀਕ ਹੈ ਜੀ, ਇਹਦੇ 'ਚ ਇਹਨੂੰ ਪੁਣ ਲਿਓ, ਕਿਉਂਕਿ ਆਹ ਦੇਖੋ ਜੀ, ਗੁੜ ਦੇ ਵਿੱਚ ਥੋੜ੍ਹੀ ਬਹੁਤੀ ਡਸਟ ਹੈ ਜਿਹੜੀ ਉਹ ਰਹਿੰਦੀ ਹੈ, ਤੁਸੀਂ ਦੇਖ ਸਕਦੇ ਹੋ ਜਾਲੀ ਦੇ ਵਿੱਚ, ਠੀਕ ਹੈ ਜੀ। ਕਈ ਵਾਰ ਕਿਆ ਹੁੰਦਾ, ਗੁੜ ਦੇ ਵਿੱਚ ਮਧੂ ਮੱਖੀਆਂ ਦੇ ਫੰਗ ਵੀ ਆ ਜਾਂਦੇ ਆ, ਕਿਉਂਕਿ ਗੁੜ ਕੱਢਦੇ ਟਾਈਮ, ਠੀਕ ਹੈ ਜੀ, ਜਿਹੜੀਆਂ ਡੁੰਮਣੇ ਦੀਆਂ ਮੱਖੀਆਂ ਹੁੰਦੀਆਂ, ਮਧੂ ਮੱਖੀਆਂ ਹੁੰਦੀਆਂ, ਯਾਨੀ ਉਹ ਵੀ ਉੱਥੇ ਆ ਜਾਂਦੀਆਂ ਨਾ। ਕਈ ਵਾਰ ਮੱਖੀਆਂ ਮੁੱਖੀਆਂ ਵੀ ਹੁੰਦੀਆਂ ਏ, ਕਈ ਵਾਰ ਮੱਖੀਆਂ ਦੇ ਪੈਰ ਵਗੈਰਾ ਇਹੀ ਚੀਜ਼ਾਂ ਆ ਜਾਂਦੀਆਂ। ਇਸ ਕਰਕੇ ਗੁੜ ਨੂੰ ਮੋਟੀ ਛਾਣਨੀ 'ਚ ਨੂੰ ਛਾਣ ਜ਼ਰੂਰ ਲਿਓ। ਤੇ ਲਓ ਜੀ, ਇਹ ਸਾਰੇ ਮਟੀਰੀਅਲ ਨੂੰ ਕਰ ਦਿੰਦੇ ਆ ਹੁਣ ਆਪਾਂ ਮਿਕਸ। ਤੇ ਜਦੋਂ ਥੋੜ੍ਹੇ ਜਿਹੇ ਠੰਡੇ ਹੋ ਗਏ, ਫਿਰ ਆਪਾਂ ਇਹਦੇ ਵੱਟਾਂਗੇ ਲੱਡੂ। ਲੱਡੂ ਆਪਾਂ ਨੇ ਉਦੋਂ ਵੱਟਣੇ ਆ ਜਦੋਂ ਮਿਕਸਚਰ ਹਲਕਾ ਜਿਹਾ ਗਰਮ ਹੋਵੇ, ਠੀਕ ਆ ਜੀ। ਬਿਲਕੁਲ ਠੰਡੇ ਮਿਕਸਚਰ ਦੇ ਵੀ ਲੱਡੂ ਨਹੀਂ ਵੱਟਣੇ ਹੈਗੇ। ਤੇ ਲਓ ਜੀ, ਥੋੜ੍ਹਾ ਜਿਹਾ ਇਹਨੂੰ ਹੁਣ ਆਪਾਂ ਕਰ ਲੂੰਗੇ ਠੰਡਾ। ਤੇ ਮੈਂ ਇਹਦੇ ਵਿੱਚ ਪਾ ਰਿਹਾ ਜੀ ਥੋੜ੍ਹੇ ਜਿਹੇ ਬਰੀਕ ਕੱਟੇ ਹੋਏ ਪਿਸਤੇ, ਕਿਉਂਕਿ ਮੈਂ ਬਰਫੀ ਬੁਰਫੀ ਬਣਾਉਂਦਾ ਰਹਿੰਦਾ, ਠੀਕ ਹੈ ਜੀ, ਮੇਰੇ ਕੋਲ ਬਚੇ ਹੋਏ ਤੇ ਮੈਂ ਤਾਂ ਪਾ ਰਿਹਾ, ਤੁਹਾਡੇ ਕੋਲ ਹੋਏ ਤਾਂ ਪਾ ਲਿਓ। ਤੇ ਥੋੜ੍ਹੀ ਜਿਹੀ ਪਾਊਂਗਾ ਮੈਂ ਇਹਦੇ ਵਿੱਚ ਦਾਖਾਂ। ਤੇ ਲਓ ਜੀ, ਥੋੜ੍ਹੀ ਜਿਹੀ ਮੈਂ ਦਾਖਾਂ ਪਾ ਲੂੰਗਾ। ਤੇ ਆਪਸ਼ਨਲ ਇਹ ਚੀਜ਼ਾਂ ਜੇ ਤੁਹਾਡੇ ਕੋਲ ਹੋਈਆਂ ਤਾਂ ਪਾ ਲਿਓ, ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਜਦੋਂ ਮਿਕਸਚਰ ਨੂੰ ਆਪਣਾ ਹੱਥ ਲੱਗਣ ਲੱਗ ਜਾਵੇ, ਠੀਕ ਹੈ ਜੀ, ਫਿਰ ਆਪਾਂ ਨੇ ਇੱਕ ਵਾਰ ਇਹ ਮਲ ਲੈਣਾ ਹੈ ਹੱਥ ਨਾਲ, ਤਾਂ ਜੋ ਸਾਰਾ ਇੱਕ ਬਰਾਬਰ ਹੋ ਜਾਵੇ। ਤੇ ਗਰਮ ਹੈ ਜਿਹੜਾ ਹੈ ਥੋੜ੍ਹਾ ਜਿਹਾ ਹੋਣਾ ਚਾਹੀਦਾ, ਠੀਕ ਹੈ ਜੀ, ਮੰਨ ਲਓ ਜ਼ਿਆਦਾ ਗਰਮ ਨਹੀਂ ਚਾਹੀਦਾ। ਜੇ ਜ਼ਿਆਦਾ ਗਰਮ ਹੋਇਆ ਫਿਰ ਲੱਡੂ ਆ ਜਿਹੜੇ ਕੈੜੇ ਹੋ ਜਾਊਗੇ। ਤੇ ਫਿਰ ਆਪਾਂ ਨੇ ਇੱਦਾਂ ਦੇ ਪਿੰਨੀਆਂ ਜਿਹੀਆਂ ਬਣਾ ਬਣਾ ਕੇ, ਲੱਡੂ ਜਿਹੇ ਬਣਾ ਬਣਾ ਕੇ, ਠੀਕ ਹੈ ਜੀ, ਇਸ ਤਰੀਕੇ ਨਾਲ ਇਹ ਤੁਸੀਂ ਜਾਣੀ ਲੱਡੂ ਜਿਹੇ ਵੱਟ ਲਿਓ ਇਹਦੇ। ਤੇ ਲਓ ਜੀ, ਇੱਦਾਂ ਹੀ ਲੱਡੂ ਜਿਹੇ ਵੱਟ ਵੱਟ ਕੇ ਰੱਖ ਲੂੰਗੇ ਆਪਾਂ।
ਤੇ ਲਓ ਜੀ, ਅਲਸੀ ਦੇ ਲੱਡੂ ਆ ਜਿਹੜੇ ਆਪਣੇ ਬਣ ਕੇ ਤਿਆਰ ਹੋ ਗਏ ਆ। ਆ ਦੇਖੋ ਕਿੰਨੇ ਵਧੀਆ ਜਿਹੜੇ ਆਪਣੇ ਲੱਡੂ ਬਣੇ ਆ। ਤੇ ਲਓ ਜੀ, ਲੱਡੂ ਵੱਟਦੇ ਟਾਈਮ ਮੈਨੂੰ ਇੱਕ ਛੋਟੀ ਜਿਹੀ ਪ੍ਰੋਬਲਮ ਆਈ ਸੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਕਿਉਂਕਿ ਲੱਡੂ ਨੂੰ ਵੱਟਦੇ ਟਾਈਮ ਜਿਹੜਾ ਮਿਕਸਚਰ ਹੈ ਇਹ ਇਹ ਥੋੜ੍ਹਾ ਜਿਹਾ ਡਰਾਈ ਹੋ ਗਿਆ ਤਾ। ਤੇ ਮਿਕਸਚਰ ਆਪਣਾ ਹੋ ਗਿਆ ਸੀਗਾ ਡਰਾਈ, ਤੇ ਮੈਂ ਇੰਨਾ ਕੁ ਦੁੱਧ ਗਰਮ ਕਰਕੇ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਛੋਟੀ ਗਲਾਸੀ ਇਹ, ਤੇ ਅੱਧੀ ਕੁ ਗਲਾਸੀ ਦੁੱਧ ਦੀ ਗਰਮ ਕਰਕੇ ਮੈਂ ਇਹ ਮਿਕਸਚਰ ਦੇ ਵਿੱਚ ਪਾ ਲਈ ਤੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਰੇ ਨੂੰ ਰਲਾ ਕੇ ਲੱਡੂ ਵੱਟੇ ਤਾਂ ਲੱਡੂ ਆ ਜਿਹੜੇ ਆਪਣੇ ਬਹੁਤ ਵਧੀਆ ਵੱਟ ਹੋਏ ਆ। ਤੇ ਜੇ ਤੁਹਾਡੇ ਕੋਲ ਲੱਡੂ ਬਣਾਉਂਦੇ ਟਾਈਮ ਤੁਹਾਡਾ ਮਿਕਸਚਰ ਰਹੇ ਡਰਾਈ ਹੋ ਜਾਵੇ ਤਾਂ ਤੁਸੀਂ ਵੀ ਇਹੀ ਟ੍ਰਿਕ ਕਰਨੀ ਆ, ਥੋੜ੍ਹਾ ਜਿਹਾ ਦੁੱਧ ਗਰਮ ਕਰਨਾ, ਠੀਕ ਹੈ ਜੀ, ਨੋਰਮਲ ਜਿਹਾ, ਆ ਛੋਟੀ ਅੱਧੀ ਗਲਾਸੀ ਆ, ਗਰਮ ਕਰਕੇ ਦੁੱਧ ਆਪਣੇ ਮਿਕਸਚਰ ਦੇ ਵਿੱਚ ਪਾ ਲਿਓ ਤੇ ਲੱਡੂ ਆ ਜਿਹੜੇ ਇਹ ਵਧੀਆ ਬਣ ਜਾਣਗੇ। ਕਿਉਂਕਿ ਮੈਂ ਤੁਹਾਨੂੰ ਤਾਂ ਦੱਸਿਆ ਇਹ, ਕਿਉਂਕਿ ਮੇਰੇ ਕੋਲ ਲੱਡੂ ਵੱਟਦੇ ਵੱਟਦੇ ਇਹ ਡਰਾਈ ਹੋ ਗਿਆ, ਤਾਂ ਦੁੱਧ ਪਾਉਣ, ਗਰਮ ਦੁੱਧ ਪਾਉਣ ਨਾਲ ਇਹ ਸੈੱਟ ਹੋ ਗਏ। ਤੇ ਲਓ ਜੀ, ਲੱਡੂ ਆਪਣੇ ਰੈਡੀ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਵੀਂ ਵੀਡੀਓ ਨਾਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।